ਆ ਚੱਕੋ ਜੀ ਪੰਜ ਸੌ ਵਾਲਾ ਸੂਟ ਢਾਈ ਸੌ ਦੇ ਵਿੱਚ, ਸੱਤ ਸੌ ਵਾਲਾ ਸੂਟ ਲੈ ਜਾਓ ਸਾਢੇ ਤਿੰਨ ਸੌ ਦੇ ਵਿੱਚ। ਆਹ ਦੇਖੋ ਜਿਹੜਾ ਮਾਡਲ ਨੇ ਸੂਟ ਪਾਇਆ ਬਾਜ਼ਾਰ 'ਚ ਸੱਤ ਸੌ, ਇੱਥੋਂ ਲੈ ਜਾਓ ਸਾਢੇ ਤਿੰਨ ਸੌ 'ਚ। ਜਿਹੜਾ ਮਿਲਦਾ ਹਜ਼ਾਰ ਦੇ ਵਿੱਚ, ਇੱਥੋਂ ਲੈ ਜਾਓ ਸਾਢੇ ਚਾਰ ਸੌ ਦੇ ਵਿੱਚ। ਪੰਦਰਾਂ ਪੰਦਰਾਂ ਸੌ ਵਾਲੇ ਸੂਟ ਕਰਤੇ ਸਿਰਫ ਪੰਜ ਸੌ ਪੰਜਾਹ ਦੇ ਵਿੱਚ। Wada Depot ਨੇ ਵੀ ਕਰਤਾ ਧਮਾਕਾ। ਸਰ ਕੋਈ ਕਹਿੰਦਾ ਮੇਰਾ ਲੱਗਾ ਕੈਨੇਡਾ ਦਾ ਵੀਜ਼ਾ ਮੈਂ ਚੱਲਾਂ, ਕੋਈ ਕਹਿੰਦਾ ਦੁਕਾਨ ਬੰਦ ਕਰਨ ਲੱਗਾ, ਕੋਈ ਕਹਿੰਦਾ ਪੰਜਾਹ ਹਜ਼ਾਰ ਦੇ ਕੱਪੜੇ ਨਾਲ ਪੰਜਾਹ ਹਜ਼ਾਰ ਵਾਲਾ ਕੱਪੜਾ ਫ੍ਰੀ ਲੈ ਜਾਓ, ਕੋਈ ਕਹਿੰਦਾ ਸਟਾਕ ਕਲੀਅਰ ਕਰਨਾ। ਤੇ ਆ ਤੁਹਾਡਾ ਕੀ ਸਕੀਮ ਚੱਲਦੀ ਇਸ ਵੇਲੇ?
ਦੇਖੋ ਭਾਈ ਜੀ, ਸਾਰੇ ਹੀ ਝੂਠ ਬੋਲਦੇ ਪਏ ਆ, ਕੋਈ ਸੱਚ ਨਹੀਂ ਬੋਲਦਾ। ਸਾਡੀ ਕੋਈ ਸਕੀਮ ਨਹੀਂ ਹੈਗੀ। ਸਾਰੇ ਕੋਈ ਅਮਰੀਕਾ ਦਾ, ਕੋਈ ਕੈਨੇਡਾ ਦਾ, ਕੋਈ ਕਹਿੰਦਾ ਮੈਂ ਸਟਾਕ ਕਲੀਅਰ ਕਰਨਾ, ਉਹ ਸਾਰੇ ਬੇਵਕੂਫ ਬਣਾਉਂਦੇ ਆ। ਸਾਰੀਆਂ ਚੀਜ਼ਾਂ ਦੇ ਰੇਟ ਪਿੱਛੋਂ ਮਿਲਾਂ ਨਾਲੋਂ ਘੱਟ ਆ। ਸਾਡੇ ਸ਼ੁਰੂ ਤੋਂ ਇੱਕੋ ਅਸੀਂ ਕੋਈ ਘਾਟਾ ਪਾਣਾ ਨਹੀਂ, ਕੋਈ ਸੇਲ ਨਹੀਂ ਹੈਗੀ ਇੱਥੇ। ਦਸ ਪੰਜ ਰੁਪਏ ਪ੍ਰੋਫਿਟ ਨਾਲ ਚੀਜ਼ ਸ਼ੁਰੂ ਤੋਂ ਵੇਚਦੇ ਆਏ ਤੇ ਵੇਚਣੀ ਆ। ਹੁਣ ਵੀ ਜਿਹੜਾ ਅਸੀਂ ਢਾਈ ਸੌ ਰੁਪਏ ਦਾ ਸੂਟ ਆ ਨਾ, ਕੱਪੜਾ ਬਹੁਤ ਵਧੀਆ ਆ, ਕੋਈ ਕੁਆਲਿਟੀ ਦੇ ਵਿੱਚ ਕੰਪਰੋਮਾਈਜ਼ ਨਹੀਂ ਹੈਗਾ, ਵਧੀਆ ਤੋਂ ਵਧੀਆ ਕੁਆਲਿਟੀ ਆ ਜਿਹੜੀ ਢਾਈ ਸੌ ਰੁਪਏ ਦੀ। ਜਿਹੜਾ ਅਸੀਂ ਸਾਢੇ ਤਿੰਨ ਸੌ ਦਾ ਸੂਟ ਆ, ਕੋਈ ਸੇਲ ਲਾ ਕੇ ਹਜ਼ਾਰ ਦੱਸੀ ਜਾਂਦਾ, ਬਾਅਦ ਚ ਕਹਿੰਦਾ ਪੰਜ ਸੌ ਦਾ ਲੈ ਲਓ ਜੀ, ਕੋਈ ਕਹਿੰਦਾ ਮੇਰੇ ਕੋਲ ਤਿੰਨ ਸੌ ਦਾ ਲੈ ਲਓ, ਕੋਈ ਕਹਿੰਦਾ ਛੇ ਸੌ ਦਾ ਲੈ ਲਓ। ਇੱਥੇ ਪਹਿਲਾਂ ਹੀ ਰੇਟ ਸਾਢੇ ਤਿੰਨ ਸੌ ਆ, ਇੱਥੇ ਵਾਜਬ ਰੇਟ ਆ, ਚੀਜ਼ ਵਧੀਆ ਮਿਲਣੀ ਆ।
ਇੱਥੇ ਆਉਣ ਦਾ ਤੁਹਾਨੂੰ ਫਾਇਦਾ ਕੀ ਆ? ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਕੇ ਲਿਖ ਲਾਤਾ। ਇੱਥੇ ਵੈਰਾਈਟੀ ਇੱਕ ਨਹੀਂ, ਜੇ ਸਾਢੇ ਤਿੰਨ ਸੌ 'ਚ ਕਹਿ ਰਹੇ ਆ, ਦੇਖੋ ਸਾਰੇ ਹੀ ਸਾਢੇ ਤਿੰਨ ਸੌ 'ਚ ਪਏ ਆ ਸੂਟ, ਤੁਸੀਂ ਜਿਹੜਾ ਮਰਜ਼ੀ ਚੱਕ ਸਕਦੇ ਆ। ਜੇ ਆਪਾਂ ਸਾਢੇ ਚਾਰ ਸੌ 'ਚ ਲਿਖ ਕੇ ਲਾਇਆ ਤੇ ਇਹਦੇ ਵਿੱਚ ਸਾਢੇ ਚਾਰ ਸੌ 'ਚ ਲੈ ਕੇ ਜਾ ਸਕਦੇ ਤੁਸੀਂ ਸਾਰਾ ਜਿਹੜਾ ਮਰਜ਼ੀ।
ਦਸ ਪਿਓਰ ਦੀ ਚੁੰਨੀ ਦੇ ਨਾਲ ਵਧੀਆ ਵੈਰਾਈਟੀ ਦੇ ਵਿੱਚ ਸੂਟ ਆ। ਹਰ ਬੰਦੇ ਨੇ ਦੱਸੀ ਜਾਣਾ, ਕਿਸੇ ਨੇ ਹਜ਼ਾਰ ਦੱਸ ਕੇ ਕਹਿਣਾ ਜੀ ਮੈਂ ਸੇਲ ਲਾਤੀ, ਅੱਠ ਸੌ ਦਾ ਸੂਟ ਲੈ ਜਾਓ ਜੀ, ਕਿਸੇ ਨੇ ਕਹਿਣਾ ਸੱਤ ਸੌ, ਇੱਥੇ ਰੇਟ ਹੀ ਸਾਢੇ ਚਾਰ ਸੌ ਆ। ਉਹ ਸਿਰਫ ਜਨਤਾ ਨੂੰ ਬੇਵਕੂਫ ਬਣਾਉਂਦੇ ਪਏ, ਕੁਛ ਨਹੀਂ ਕਰਦੇ ਹੋਰ।
ਚਾਹੇ ਤੁਸੀਂ ਗਰਮੀਆਂ 'ਚ ਆ ਜਾਓ, ਚਾਹੇ ਤੁਸੀਂ ਸਰਦੀਆਂ 'ਚ ਆਓ, ਰੇਟ ਸਾਡੇ ਇਹ ਰਹਿਣੇ ਆ। ਪ੍ਰਿੰਟ ਸੂਟ ਚੈੱਕ ਕਰ ਲਓ, ਜਿੱਥੋਂ ਮਰਜ਼ੀ ਜਾ ਕੇ ਤੁਸੀਂ ਪਤਾ ਕਰੋ, ਕੋਈ ਛੇ ਸੌ ਰੁਪਏ ਦਾ ਸੂਟ ਬਣਾ ਕੇ ਦਿੰਦਾ ਸਾਨੂੰ, ਕੋਈ ਸੱਤ ਸੌ ਦਾ ਬਣਾ ਕੇ ਦਿੰਦਾ, ਕੋਈ ਅੱਠ ਸੌ ਦੇ ਵਿੱਚ ਬਣਾ ਕੇ ਦਿੰਦਾ।
ਦੇਖੋ ਜੀ, ਇਹ ਸੂਟ ਸੱਤਰ ਰੁਪਏ ਮੀਟਰ ਆ, ਜਿਹੜਾ ਮਰਜ਼ੀ ਜਿੰਨਾ ਪਿਓਰ ਕਾਟਨ ਦੇ ਵਿੱਚ ਆ ਵੈਰਾਈਟੀ। ਆਮ ਸੂਟ ਪੰਜ ਸੌ ਛੇ ਸੌ ਰੁਪਏ ਤੋਂ ਘੱਟ ਨਹੀਂ ਮਿਲਣਾ, ਸੱਤਰ ਰੁਪਏ ਮੀਟਰ। ਜੇ ਕਿਸੇ ਨੂੰ ਚਾਰ ਮੀਟਰ ਚਾਹੀਦਾ ਚਾਰ ਲੈ ਲਵੇ, ਪੰਜ ਚਾਹੀਦਾ ਪੰਜ ਲੈ ਲਵੇ, ਛੇ ਚਾਹੀਦਾ ਛੇ ਲੈ ਲਵੇ। ਆਮ ਪੰਜ ਮੀਟਰ ਦਾ ਸੂਟ ਸਾਢੇ ਤਿੰਨ ਸੌ ਰੁਪਏ 'ਚ ਬਣ ਜੂ, ਕੱਪੜਾ ਕਾਟਨ, ਪਿਓਰ ਕਾਟਨ, ਕੈਮਰੇ ਕਾਟਨ।
ਬਹੁਤ ਸਾਰੇ ਲੋਕ ਰੀਸੇਲਰ ਦੇਖ ਰਹੇ ਆ, ਦੁਕਾਨਦਾਰ ਵੀ ਛੋਟੇ ਦੇਖ ਰਹੇ ਆ, ਕਈ ਦੇਖ ਰਹੇ ਆ ਬੁਟੀਕਾਂ ਵਾਲੇ ਵੀ। ਉਹ ਸਿੰਗਲ ਸਿੰਗਲ ਸੂਟ ਵੀ ਲੈ ਕੇ ਜਾ ਸਕਦੇ, ਕੋਈ ਸ਼ਰਤ ਤਾਂ ਨਹੀਂ ਵੀ ਦਸ ਹਜ਼ਾਰ ਦਾ ਕੱਪੜਾ ਲਵਾਂਗੇ ਤਾਂ ਦੇਣਾ।
ਚਾਹੇ ਇੱਕ ਮੀਟਰ ਲੈ ਲਓ, ਚਾਹੇ ਦਸ ਮੀਟਰ ਲੈ ਲਓ, ਇੱਥੇ ਬੇਈਮਾਨੀ ਵਾਲਾ ਕੰਮ ਹੀ ਨਹੀਂ, ਜਿੰਨਾ ਮਰਜ਼ੀ ਕੋਈ ਕਟਾ ਕੇ ਲੈ ਜਾਵੇ, ਸੱਤਰ ਰੁਪਏ ਮੀਟਰ ਹੈ ਜੀ।
ਗਰਮੀਆਂ ਦਾ ਸੀਜ਼ਨ ਆ ਤੇ ਬੜਾ ਸੋਹਣਾ ਇਹ ਸੂਟ ਹੈਗਾ, ਤੁਸੀਂ ਇਹਦੇ ਉੱਤੇ ਪੰਜ ਸੌ ਪੰਜਾਹ ਰੁਪਏ ਲਿਖ ਕੇ ਲਾਏ ਆ।
ਦੇਖੋ ਜੀ, ਹਰ ਵੈਰਾਈਟੀ ਦਸ ਵੀਹ ਰੁਪਏ ਪ੍ਰੋਫਿਟ ਨਾਲ ਤੁਹਾਨੂੰ ਸ਼ੁਰੂ ਤੋਂ ਹੀ ਦੱਸਿਆ, ਇੱਕੋ ਹੀ ਹੈਗੀ ਸਕੀਮ ਸਾਡੀ, ਕੋਈ ਨਹੀਂ ਕਿਸੇ ਕੋ ਵੱਧ ਨਹੀਂ ਲੈਣਾ, ਕਿਸੇ ਕੋ ਘੱਟ ਨਹੀਂ ਲੈਣਾ ਜੀ।
ਜੀ। ਆ ਵੀ ਤੁਸੀਂ ਚੈੱਕ ਕਰ ਲਓ, ਪੰਜ ਸੌ ਪੰਜਾਹ ਦੇ ਵਿੱਚ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੀੜ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ। ਆਹ ਦੇਖੋ ਤੁਸੀਂ ਪੰਦਰਾਂ ਪੰਦਰਾਂ ਸੌ ਵਾਲੇ ਸੂਟ ਆ, ਦੇਖੋ ਤੁਸੀਂ ਰੇਟ ਲਿਖ ਲਿਖ ਕੇ ਲਾਤੇ ਆ, ਸਿਰਫ ਪੰਜ ਸੌ ਪੰਜਾਹ ਦੇ ਵਿੱਚ ਦੇਣਾ। ਸੋ ਵਿਆਹ ਸ਼ਾਦੀ ਦਾਜ ਬੀੜ ਦਾ ਕੱਪੜਾ ਪੰਜਾਹ ਹਜ਼ਾਰ ਵਾਲਾ ਤਾਂ ਮੈਨੂੰ ਲੱਗਦਾ ਵੀਹ ਹਜ਼ਾਰ ਅਠਾਰਾਂ ਹਜ਼ਾਰ 'ਚ ਬਣ ਜਾਂਦਾ ਹੋਣਾ।
ਬਿਲਕੁਲ ਬਣ ਜਾਂਦਾ, ਅੱਧੇ ਤੋਂ ਵੀ ਘੱਟ ਰੇਟਾਂ 'ਚ ਬਣ ਜਾਂਦਾ। ਉਹਦਾ ਕਾਰਨ ਇਹ ਹੈ ਵੀ ਬੇਈਮਾਨੀ ਵਾਲਾ ਕੰਮ ਖਤਮ ਆ, ਇੱਥੇ ਕੋਈ ਬੇਈਮਾਨੀ ਵਾਲਾ ਕੰਮ ਨਹੀਂ ਹੈਗਾ। ਇਮਾਨਦਾਰੀ ਨਾਲ ਵਿਕਣਾ, ਦਸ ਵੀਹ ਰੁਪਏ ਪ੍ਰੋਫਿਟ ਨਾਲ ਹਰ ਚੀਜ਼ ਲੈ ਲਓ।
ਚਾਹੇ ਸੂਟ ਲਓ ਢਾਈ ਸੌ ਦਾ, ਚਾਹੇ ਲਓ ਪੱਚੀ ਹਜ਼ਾਰ ਦਾ, ਮਿਲਣਾ ਦਸ ਵੀਹ ਰੁਪਏ ਪ੍ਰੋਫਿਟ ਨਹੀਂ।
ਜੀ।
ਸਾਡੇ ਕੋਲ ਪੱਚੀ ਤੋਂ ਤੀਹ ਹਜ਼ਾਰ ਦੀ ਰੇਂਜ ਤੱਕ ਲਹਿੰਗੇ, ਸ਼ਰਾਰੇ, ਗਰਾਰੇ, ਹਰ ਵੈਰਾਈਟੀ ਮਿਲੂਗੀ,
ਸ਼ਰਾਰਾ ਗਰਾਰਾ, ਗਾਊਨ, ਡਰੈਸ, ਲਹਿੰਗੇ ਸ਼ੁਰੂ ਕਿੱਥੋਂ ਹੁੰਦੇ ਆ?
ਸਾਰੀ ਵੈਰਾਈਟੀ ਮਿਲਣੀ ਆ। ਸਾਢੇ ਪੰਜ ਸੌ ਰੁਪਏ ਤੋਂ ਰੈਡੀਮੇਡ ਸੂਟ ਸ਼ੁਰੂ ਹੋ ਜਾਂਦੇ ਸਾਡੇ ਕੋਲ। ਸ਼ਰਾਰੇ, ਲਹਿੰਗੇ ਸਾਢੇ ਪੰਜ ਸੌ ਰੁਪਏ ਤੋਂ ਸਟਾਰਟ ਕਰਕੇ ਸਾਰੀ ਦਿਖਾਉਂਦੇ ਵੈਰਾਈਟੀ।
ਦੇਖੋ ਜੀ, ਮਸਲੀਨ ਕਾਟਨ ਦਾ ਸੂਟ ਆ, ਬਾਜ਼ਾਰ ਦੇ ਵਿੱਚ ਬਾਈ ਸੌ, ਚੌਵੀ ਸੌ, ਪੱਚੀ ਸੌ ਇੱਦਾਂ ਰੇਟ ਚੱਲਦਾ ਹੈਗਾ। ਸਾਡੇ ਕੋਲ ਤੁਸੀਂ ਅੱਠ ਸੌ ਪਚਾਨਵੇਂ ਲੈ ਜਾਓ। ਆਹ ਤੁਸੀਂ ਸੂਟ ਚੈੱਕ ਕਰ ਲਓ, ਸੂਟ ਦੇ ਨਾਲ ਦੁਪੱਟਾ ਵੀ ਤੁਸੀਂ ਚੈੱਕ ਕਰ ਲਓ। ਮਤਲਬ ਦੋ ਦੋ ਹਜ਼ਾਰ ਵਾਲੇ ਪੀਸ ਵੀ ਤੁਹਾਨੂੰ ਇੱਥੇ ਅੱਠ ਸੌ ਪਚਾਨਵੇਂ ਦੇ ਰਹੇ ਆ, ਸੁਪਰ ਲਗਜ਼ਰੀ ਚੀਜ਼ਾਂ।
ਸੋ ਇਹ ਵੀ ਦੇਖੋ ਤੁਹਾਡੇ ਵਾਸਤੇ ਕਿੰਨਾ ਸੋਹਣਾ ਸੂਟ ਆ ਚੁੱਕਾ ਹੈ, ਕਿੰਨੇ ਕਿੰਨੇ ਸੋਹਣੇ ਦੇਖੋ ਵਰਕ ਆ ਚੁੱਕਾ ਹੈ, ਥ੍ਰੈਡ ਦਾ ਵਰਕ ਕੀਤਾ ਹੈਗਾ, ਪ੍ਰਿੰਟ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ ਤੇ ਨੈਕ ਦੇ ਉੱਪਰ ਦੇਖੋ ਸਰਵੋਸਕੀ ਵਰਕ ਕੀਤਾ ਹੈਗਾ। ਇਹ ਵੀ ਆਪਾਂ ਤੁਹਾਨੂੰ ਅੱਠ ਸੌ ਪਚਾਨਵੇਂ ਦੇਣਾ ਹੈਗਾ ਆ।
ਆਹ ਦੇਖੋ ਜੀ, ਫੋਟੋ ਵਾਲਾ ਪੀਸ ਆ, ਮਾਡਲ ਨੇ ਪੀਸ ਪਾਇਆ ਆ, ਦੋ ਹਜ਼ਾਰ ਬਾਈ ਸੌ ਤੋਂ ਘੱਟ ਨਹੀਂ ਸਾਡੇ ਕੋਲ ਸਿਰਫ। ਇਹ ਵੀ ਤੁਸੀਂ ਅੱਠ ਸੌ ਪਚਾਨਵੇਂ 'ਚ ਲੈ ਜਾਓ।
ਬੈਕ ਦੇਖੋ, ਇਹ ਨਹੀਂ ਬੈਕ ਪਲੇਨ ਹੈਗੀ ਆ, ਇਹਦੇ ਨਾਲ ਦੇਖੋ ਬਾਟਮ ਪਲੇਨ ਆ ਚੁੱਕੀ ਹੈਗੀ ਆ, ਦੇਖੋ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਦੁਪੱਟਾ ਦੇਖੋ ਕਿੰਨਾ ਵਧੀਆ ਆ ਚੁੱਕਿਆ ਹੈਗਾ ਆ। ਆਪਾਂ ਇਹ ਵੀ ਤੁਹਾਨੂੰ ਦੇਣਾ ਸਿਰਫ ਅੱਠ ਸੌ ਤੇ ਪਚਾਨਵੇਂ ਰੁਪਏ ਵਿੱਚ।
ਸੋ ਆਹ ਦੇਖੋ ਜੀ, ਇੱਕ ਹੋਰ ਤੁਸੀਂ ਪੀਸ ਚੈੱਕ ਕਰ ਲਓ। ਤੁਸੀਂ ਮਾਰਕੀਟ ਜਾਣਾ, ਤੁਸੀਂ ਪਾਰਟੀ ਤੇ ਜਾਣਾ, ਸੈਮੀ ਪਾਰਟੀ ਤੇ ਜਾਣਾ, ਦੇਖੋ ਬਹੁਤ ਸੋਹਣੇ ਆਰਟੀਕਲ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਦਵਾਂਗੇ। ਇਹਦੇ ਵਿੱਚ ਤੁਹਾਨੂੰ ਬਹੁਤ ਸੋਹਣੇ ਸੋਹਣੇ ਰੰਗ ਮਿਲ ਜਾਣੇ ਆ, ਡਿਜ਼ਾਈਨ ਬਹੁਤ ਸੋਹਣੇ ਮਿਲ ਜਾਣੇ, ਵੱਖੋ ਵੱਖਰੀ ਵੈਰਾਈਟੀ, ਮਤਲਬ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਇਹ ਵੀ ਤੁਹਾਨੂੰ ਆਪਾਂ ਦੇ ਦੇਣੇ ਆ।
ਸੋ ਇਹ ਵੀ ਦੇਖੋ ਤੁਹਾਡੇ ਵਾਸਤੇ ਕਿੰਨਾ ਸੋਹਣਾ ਆਰਟੀਕਲ ਆ ਚੁੱਕਿਆ, ਸਿਰਫ ਤੇਰਾਂ ਸੌ ਪੰਜਾਹ ਰੁਪਏ ਲੈ ਕੇ ਆ ਸਕਦੇ ਹਾਂ। ਕਿੰਨੇ ਕਿੰਨੇ ਸੋਹਣੇ ਆ ਚੁੱਕੇ ਹੈਗੇ ਆ, ਡਿਜ਼ਾਈਨ ਕਿੰਨੇ ਕਿੰਨੇ ਸੋਬਰ ਆ ਚੁੱਕੀ ਹੈ, ਪ੍ਰਿੰਟ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਆ, ਮਸਲੀਨ ਕਾਟਨ ਦੇ ਸੂਟ ਆ ਚੁੱਕੇ ਹੈਗੇ ਆ। ਤੁਹਾਡੇ ਵਾਸਤੇ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਲੱਗੇ, ਜਿਹੜਾ ਤੁਸੀਂ ਮਰਜ਼ੀ ਆਪਣੀ ਪਸੰਦ ਦੇ ਅਕੋਰਡਿੰਗ ਲਾਈਟ ਤੋਂ ਲਾਈਟ, ਡਾਰਕ ਤੋਂ ਡਾਰਕ ਲੈ ਕੇ ਆ ਸਕਦੇ ਆ, ਸਿਰਫ ਤੇਰਾਂ ਸੌ ਪੰਜਾਹ ਰੁਪਏ 'ਚ।
ਦੇਖੋ ਤੁਸੀਂ ਵਿਆਹ ਸ਼ਾਦੀ ਤੇ ਜਾਣਾ, ਤੁਸੀਂ ਪਾਰਟੀ ਤੇ ਜਾਣਾ, ਤੁਸੀਂ ਦਾਜ ਦੇ ਕੱਪੜਾ, ਦੇਖੋ ਬੀ ਗਲਾ ਬਣਿਆ ਹੋਇਆ ਆ, ਬਾਜੂ ਦੇ ਵਰਕ ਬੜਾ ਹੈਵੀ ਆ, ਘੇਰੇ ਦੇ ਕੰਮ ਬੜਾ ਸੋਹਣਾ। ਪੰਤਾਲੀ ਸੌ ਰੁਪਈਆ ਬਾਜ਼ਾਰ ਦਾ ਰੇਟ ਆ, ਅਸੀਂ ਤੁਹਾਨੂੰ ਦਵਾਂਗੇ ਸਿਰਫ ਅਠਾਰਾਂ ਸੌ ਪਚਾਨਵੇਂ।
ਕਿੰਨਾ ਪਿਆਰਾ ਸੋ ਸੂਟ ਆ ਚੁੱਕਾ, ਵਰਕ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ, ਪੂਰਾ ਡੀਸੈਂਟ ਪੀਸ ਆ ਚੁੱਕਿਆ ਹੈਗਾ। ਤੁਹਾਡੇ ਵਾਸਤੇ ਬਹੁਤ ਸੋਹਣੇ ਚ ਕਲਰ ਆ ਚੁੱਕੇ ਹੈਗੇ ਆ। ਤੇ ਆਪਾਂ ਗੱਲ ਕਰੀਏ ਦੁਪੱਟੇ ਦੀ, ਦੁਪੱਟਾ ਵੀ ਕਿਸੇ ਤੋਂ ਘੱਟ ਨਹੀਂ, ਉਹਦਾ ਪੂਰਾ ਰੋਬ ਹੈਗਾ ਆ। ਇਦਾਂ ਸੋਹਣਾ ਸੋਹਣਾ ਸੂਟ ਬਾਈ ਸੌ ਪਚਾਨਵੇਂ ਲੈ ਕੇ ਜਾ ਸਕਦੇ ਹੈਗੇ ਆ।
ਆ ਦੇਖੋ ਜੀ, ਦੋ ਹਜ਼ਾਰ ਪਚਾਨਵੇਂ ਦੇ ਵਿੱਚ ਦਵਾਂਗੇ। ਇਹਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੀ ਵੈਰਾਈਟੀ, ਦੁਪੱਟੇ ਵੀ ਹੈਵੀ ਆ। ਸਿਰਫ ਪੰਜ ਸੌ ਪੰਜਾਹ ਤੋਂ ਰੈਡੀਮੇਡ ਸ਼ਰਾਰਾ, ਗਰਾਰਾ, ਲਹਿੰਗਾ, ਗਾਊਨ, ਡਰੈਸਾਂ ਮਿਲ ਜਾਣੀਆਂ। ਤੁਸੀਂ ਫੁਲਕਾਰੀਆਂ ਲੈਣੀਆਂ ਤੇ ਫੁਲਕਾਰੀਆਂ ਦੇ ਵਿੱਚ ਦੇਖੋ ਕਲਰ ਬੜੇ ਆ, ਰੰਗ ਤੁਹਾਨੂੰ ਬੜੇ ਮਿਲ ਜਾਣੇ ਹੈਗੇ ਆ। ਦੇਖੋ ਜਿਹੜੇ ਹੈਵੀ ਪੀਸ ਆ, ਤੁਸੀਂ ਬਾਜ਼ਾਰ 'ਚ ਜਾ ਕੇ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਖਰਚਦੇ ਹੋ, ਅਠਾਰਾਂ ਅਠਾਰਾਂ ਹਜ਼ਾਰ ਰੁਪਇਆ ਖਰਚਦੇ ਹੋ, ਬਈ ਇਹਦੇ ਰੇਟ ਕੀ ਹੈਗੇ ਆ?
ਸੋ ਭਾਈ ਸਾਕੋ ਕੋਈ ਛੇ ਹਜ਼ਾਰ ਦਾ, ਕੋਈ ਸੱਤ ਹਜ਼ਾਰ, ਯਾਨੀ ਕਿ ਸਾਕੋ ਅੱਠ ਸੌ ਪਚਾਨਵੇਂ ਸਟਾਰਟਿੰਗ ਤੇ ਪਸੰਦ ਹੁਣ ਕਸਟਮਰ ਦੀ ਹੈਗੀ ਆ।
ਸੋ ਛੇਤੀ ਆ ਜਾਓ ਤੁਸੀਂ, ਆ ਬਹੁਤ ਵੱਡੇ ਫਾਇਦੇ। ਤੁਸੀਂ ਗਰਮੀਆਂ ਦੇ ਸੂਟ ਲੈਣੇ ਆ, ਤੁਸੀਂ ਵੈਡਿੰਗ ਸੂਟ ਲੈਣੇ ਆ, ਸਾਰਿਆਂ ਦੇ ਉੱਤੇ ਬਹੁਤ ਵੱਡੇ ਡਿਸਕਾਊਂਟ ਆ, ਬਹੁਤ ਵੱਡਾ ਫਾਇਦਾ ਤੁਹਾਡਾ ਇੱਥੇ ਹੋ ਰਿਹਾ ਆ।